ਕਣੀਆਂ ਪੈ ਰਹੀਆਂ ਜੀ ਪਿੰਡ ਸਿੱਖਵਾਲਾ ਬਲਾਕ ਲੰਬੀ ਵਿਖੇ। ਦੇਖ ਸਕਦੇ ਹੋ ਤੁਸੀਂ ਕਿਣਮਿਣ ਕਣੀਆਂ ਵਰ ਰਹੀਆਂ। ਸਾਢੇ ਕੁ ਤਿੰਨ ਵਜੇ ਮੇਰੇ ਖਿਆਲ ਮੀਂਹ ਪੈਣ ਲੱਗਿਆ ਕਣੀਆਂ, ਤੇ ਹੁਣ ਵੱਜ ਗਏ ਜੀ ਪੌਣੇ ਛੇ ਤੋਂ ਉੱਤੇ ਹੋ ਗਿਆ ਟਾਈਮ। ਕਣੀਆਂ ਇਸੇ ਤਰ੍ਹਾਂ ਹੀ ਲਗਾਤਾਰ ਪੈ ਰਹੀਆਂ। ਬੇਤੀ ਥੋੜ੍ਹੀ ਦੇਰ ਮੱਠੀਆਂ ਹੋਈਆਂ ਸੀ ਤੇ ਉਸੇ ਤਰ੍ਹਾਂ ਹੀ ਕਣੀਆਂ ਪਈ ਜਾਂਦੀਆਂ। ਦੇਖ ਰਹੇ ਹੋ ਤੁਸੀਂ ਕਣੀਆਂ ਦਾ ਨਜ਼ਾਰਾ। ਬਹੁਤ ਦੇਰ ਬਾਅਦ ਮੀਂਹ ਆਇਆ, ਕਣੀਆਂ ਆਈਆਂ, ਕਿਉਂਕਿ ਕਣਕਾਂ ਵੀ ਬੀਜੀਆਂ ਗਈਆਂ ਤੇ ਉਸ ਤੋਂ ਪਹਿਲਾਂ ਧੂੰਏਂ ਤੇ ਕਬਾਰ ਜਿਹੜੇ ਝੋਨੇ ਦੇ ਉੱਠੇ ਹੋਏ ਸੀ, ਉਸ ਤੋਂ ਬਾਅਦ ਵੀ ਮੀਂਹ ਨਹੀਂ ਸੀ ਪਿਆ। ਹੁਣ ਜਾ ਕੇ ਕਣੀਆਂ ਪਈਆਂ ਤੇ ਉਮੀਦ ਹੈ ਇਹ ਫਾਇਦਾ ਕਰਨਗੀਆਂ ਫਸਲਾਂ ਨੂੰ, ਕਿਉਂਕਿ ਜਿਹੜਾ ਰਾਜਸਥਾਨ ਦੇ ਵਿੱਚ ਜ਼ਿਆਦਾ ਸਰ੍ਹੋਂ ਹੀ ਹੁੰਦੀ ਹੈ ਤੇ ਉੱਥੇ ਸਰ੍ਹੋਂ ਨੂੰ ਇੰਨੇ ਮੀਂਹ ਦਾ ਬਹੁਤ ਆਸਰਾ ਹੈ। ਸ਼ਾਇਦ ਰਾਜਸਥਾਨ ਦੇ ਵਿੱਚ ਜ਼ਿਆਦਾ ਮੀਂਹ ਹੋਵੇ ਇੱਥੋਂ ਨਾਲੋਂ, ਕਿਉਂਕਿ ਸਾਡੇ ਸ਼ਿਵ ਵਾਲੇ ਪਾਸਿਓਂ ਰਾਜਸਥਾਨ ਵੱਲੋਂ ਹੀ ਮੀਂਹ ਪੈਂਦਾ ਹੁੰਦਾ। ਦੇਖੋ ਤੁਸੀਂ ਬਰੀਕ ਕਣੀਆਂ ਪਰ ਲਗਾਤਾਰਤਾ ਨਾਲ ਚੱਲਦੀਆਂ ਪੈ ਰਹੀਆਂ। ਮੀਂਹ ਦਾ ਤੁਹਾਨੂੰ ਨਜ਼ਾਰਾ ਦਿਸ ਰਿਹਾ ਹੋਣਾ ਇਸ ਤੇ ਜਗ੍ਹਾ ਦੇ ਉੱਤੇ। ਬੱਦਲ ਹਨੇਰਾ ਉੱਪਰ ਦਿਸ ਨਹੀਂ ਰਿਹਾ ਕੁਝ ਵੀ, ਪਰ ਜਿਹੜੀਆਂ ਕਣੀਆਂ ਲਗਾਤਾਰ ਪੈ ਰਹੀਆਂ। ਦੋਸਤੋ, ਪੰਜਾਬ ਦੇ ਹਾਲਾਤ ਪਤਾ ਨਹੀਂ ਕਿਹੋ ਜਿਹੇ ਹੋਣਗੇ ਸਾਰੇ ਪੰਜਾਬ ਦੇ, ਕਿਉਂਕਿ ਅਸੀਂ ਤਾਂ ਰਾਜਸਥਾਨ ਦੇ ਬਿਲਕੁਲ ਬਾਰਡਰ 'ਤੇ ਬੈਠੇ ਹੋਏ ਹਾਂ। ਪੰਜਾਬ ਦਾ ਅਖੀਰ ਹੈ ਇੱਧਰ ਨੂੰ, ਅਤੇ ਇੱਥੇ ਤਾਂ ਸਾਡਾ ਇਲਾਕਾ ਜਿਹੜਾ ਇੱਕ ਪਾਸੇ ਜਿਹੇ ਰਹਿ ਜਾਂਦਾ। ਇਸ ਲਈ ਰਾਜਸਥਾਨ ਵੱਲੋਂ ਆਉਂਦਾ ਜਿਹੜਾ ਮੀਂਹ ਹੈ ਜਾਂ ਬੱਦਲ ਹੈ, ਉਹੀ ਸਾਡੇ ਪੈਂਦਾ ਹੁੰਦਾ। ਪੰਜਾਬ ਵਾਲਾ ਬੱਦਲ ਸਾਡੇ ਬਹੁਤ ਘੱਟ ਆਉਂਦਾ। ਆ ਦੇਖ ਸਕਦੇ ਹੋ ਤੁਸੀਂ ਜਿਹੜਾ ਕਣੀਆਂ ਕਿਸ ਤਰ੍ਹਾਂ ਪੈ ਰਹੀਆਂ, ਡਿੱਗੀ ਜਾਂਦੀਆਂ ਥੱਲੇ।
ਹੋ ਸਕੇ ਤਾਂ ਕਿਰਪਾ ਕਰਕੇ ਸ਼ੇਅਰ ਕਰ ਦਿਓ ਤੇ ਮੇਰੇ ਚੈਨਲ ਨੂੰ, Satwinder Rajpal Sikhwala ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤੁਹਾਡੀ ਬੜੀ ਮਿਹਰਬਾਨੀ ਹੋਊਗੀ। YouTube channel ਦੋਸਤੋ, ਇਹ ਤੇ ਡੇਢ ਦੋ ਸੌ ਬੰਦਾ ਘੱਟ ਆ ਹਜ਼ਾਰ ਤੋਂ, ਤੇ ਕਿਰਪਾ ਕਰੋ ਜੇ ਤੁਸੀਂ ਪੂਰਾ ਕਰ ਸਕਦੇ ਹੋ ਤੁਸੀਂ ਉਸ ਨੂੰ। ਵੀਡੀਓ ਬਹੁਤ ਹੈ ਇਹਦੇ ਵਿੱਚ, ਸਾਢੇ ਤਿੰਨ ਸੌ ਦੇ ਨੇੜੇ ਹੋਣਗੀਆਂ, ਪਰ ਸਬਸਕ੍ਰਾਈਬ ਬਹੁਤ ਘੱਟ ਹੈ। ਮੀਂਹ ਦਾ ਨਜ਼ਾਰਾ ਤੁਹਾਨੂੰ ਦਿਖਾ ਰਿਹਾ ਸੀ ਪਿੰਡ ਸਿੱਖਵਾਲਾ ਬਲਾਕ ਲੰਬੀ ਵਿਖੇ। ਕਣੀਆਂ ਪੈ ਰਹੀਆਂ ਸੁਬਾਹ ਤੋਂ ਸਾਢੇ ਕੁ ਤਿੰਨ ਵਜੇ ਤੋਂ। ਅੱਜ ਸੋਮਵਾਰ ਹੈ, ਹਫ਼ਤੇ ਦਾ ਪਹਿਲਾ ਦਿਨ। ਪਹਿਲੇ ਦਿਨ ਹੀ ਪੋਹ ਦੇ ਵਿੱਚ ਮੀਂਹ ਨੇ ਆਮਦ ਕੀਤੀ ਹੈ। ਵੈਸੇ ਤਾਂ ਪੋਹ ਮਹੀਨੇ ਦੇ ਵਿੱਚ ਮੀਂਹ ਪੈਂਦਾ ਹੁੰਦਾ। ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਦਿਨ ਚੱਲ ਰਿਹਾ, ਸਭਾ ਦੇ ਦਿਨ ਚੱਲ ਰਿਹਾ, ਇਹਨਾਂ ਦਿਨਾਂ ਦੇ ਵਿੱਚ ਮੀਂਹ ਜ਼ਰੂਰ ਪੈਂਦਾ ਹੁੰਦਾ। ਅਤੇ ਇਸ ਵਾਰ ਸਹੀ ਸਮੇਂ 'ਤੇ ਮੀਂਹ ਪਿਆ, ਫਸਲਾਂ ਨੂੰ ਬਹੁਤ ਫਾਇਦਾ ਹੈ ਇਸ ਮੀਂਹ ਦਾ। ਕੋਰਾ ਪੈਂਦਾ ਤਾਂ ਆਲੂਆਂ ਵਗੈਰਾ ਨੂੰ ਸਾਰਿਆਂ ਨੂੰ ਨੁਕਸਾਨ ਹੋਣਾ ਸੀ, ਪਰ ਹੁਣ ਕੋਰੇ ਤੋਂ ਕੁਝ ਦੇਰ ਬਚਾਅ ਰਹੂਗਾ, ਕਿਉਂਕਿ ਕੁਝ ਦਿਨ ਬੱਦਲਵਾਈ ਰਹੀ ਇੱਕ ਦੋ ਦਿਨ, ਉਹਦੇ ਕਰਕੇ ਵੀ ਕੋਰਾ ਨਹੀਂ ਪਿਆ, ਇੱਕ ਦੋ ਦਿਨ ਕੋਰਾ ਪਿਆ ਸੀ। ਹੁਣ ਬਹੁਤ ਬਚਾਅ ਹੈ ਕੋਰੇ ਦਾ ਵੀ, ਅਤੇ ਮੀਂਹ ਪੈ ਗਿਆ ਹੁਣ ਤਾਂ ਜਿਹੜਾ ਸੋਨੇ 'ਤੇ ਸੁਹਾਗੇ ਵਾਲੀ ਗੱਲ ਹੋ ਗਈ। ਕਣਕਾਂ ਨੂੰ ਵੀ ਜਿਹੜੇ ਨੂੰ ਪਾਣੀ ਲਾਉਣ ਦੀ ਖਿੱਚ ਹੋਈ ਪਈ ਸੀ ਪੂਰੀ, ਅਤੇ ਉਹ ਵੀ ਹੁਣ ਘਟੂਗੀ, ਕਿਉਂਕਿ ਮੀਂਹ ਨੇ ਬ੍ਰੇਕਾਂ ਲਾ ਦੇਣੀਆਂ ਇਸ ਚੀਜ਼ ਨਾਲ। ਦੇਖ ਰਹੇ ਹੋ ਤੁਸੀਂ, ਇੰਨਾ ਕੁ ਮੀਂਹ ਜਿਹੜਾ ਲਗਾਤਾਰ ਪਈ ਜਾਂਦਾ, ਜਿਹੜਾ ਤੁਹਾਨੂੰ ਦਿਸ ਰਿਹਾ। ਅੱਗੇ ਵੀਡੀਓ ਸ਼ੇਅਰ ਕਰ ਸਕੋ ਤਾਂ ਬਹੁਤ ਮਿਹਰਬਾਨੀ ਹੋਊਗੀ। ਇੱਕ ਬੇਨਤੀ ਹੋਰ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ। ਜਿਹੜੇ ਵੀ ਦੋਸਤ ਦੇਖ ਰਹੇ ਆ, ਅੱਗੇ ਵੀ ਹੋਰ ਦੋਸਤਾਂ ਨੂੰ ਸ਼ੇਅਰ ਕਰਕੇ ਸਬਸਕ੍ਰਾਈਬ ਕਰਾ ਦਿਓ। ਗਿਆਰਾਂ ਸੌ ਸਬਸਕ੍ਰਾਈਬਰ ਹੋ ਜਾਣ, ਹਜ਼ਾਰ ਗਿਆਰਾਂ ਸੌ ਤਾਂ ਚੈਨਲ ਚੱਲ ਪਊਗਾ। ਇਹ ਮੇਰੀ ਬੇਨਤੀ ਹੈ ਤੁਹਾਡੇ ਅੱਗੇ, ਜ਼ਰੂਰ ਬੇਨਤੀ ਨੂੰ ਮਨਜ਼ੂਰ ਕਰਿਓ। ਜਿਹੜੇ ਵੀ ਸੱਜਣ ਦੇਖ ਰਹੇ ਆ, ਅੱਗੇ ਜ਼ਰੂਰ ਚੈਨਲ ਨੂੰ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰਾ ਦਿਓ, ਬਹੁਤ ਬਹੁਤ ਧੰਨਵਾਦ ਹੋਊਗਾ। ਕਾਫੀ ਸਾਰੀਆਂ ਵੀਡੀਓ ਹੈ ਪੇਂਡੂ ਇਹਦੇ ਵਿੱਚ, ਉਹਨਾਂ ਨੂੰ ਵੀ ਦੇਖਿਆ ਕਰੋ, ਅਗਾਂਹ ਸ਼ੇਅਰ ਕਰਿਆ ਕਰੋ। ਦੇਸੀ ਪੇਂਡੂ ਸਿੰਗਰ ਹੁੰਦੇ ਜਿਹੜੇ, ਉਹਨਾਂ ਦੀ ਵੀਡੀਓ ਬਣਾ ਕੇ ਮੈਂ ਪਾਉਂਦਾ ਰਹਿੰਦਾ। ਕਣੀਆਂ ਤੁਹਾਨੂੰ ਦਿਖਾ ਰਿਹਾ ਸੀ, ਤੇਜ਼ ਮੀਂਹ ਨਹੀਂ ਹੈਗਾ, ਬਸ ਬਰੀਕ ਕਣੀਆਂ ਪਈ ਜਾਂਦੀਆਂ ਸਾਢੇ ਤਿੰਨ ਵਜੇ ਤੋਂ ਲੈ ਕੇ।
ਲਗਾਤਾਰ ਪਈ ਜਾਂਦੀਆਂ, ਵਿੱਚ ਦੀ ਥੋੜ੍ਹੀ ਦੇਰ ਬ੍ਰੇਕ ਲੱਗੀ ਸੀ, ਉਸ ਤੋਂ ਬਾਅਦ ਫੇਰ ਉਸੇ ਤਰ੍ਹਾਂ ਹੀ ਕਿਣਮਿਣ ਕਣੀਆਂ ਚੱਲ ਪਈਆਂ। ਵਿਹੜਾ ਧੋਤਾ ਗਿਆ। ਜਿੱਥੋਂ ਜਿੱਥੋਂ ਵੀ ਤੁਸੀਂ ਦੋਸਤੋ ਜੁੜੇ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ। ਬੇਨਤੀ ਫਿਰ ਕਰਦਾ ਕਿ ਦੋਸਤੋ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਹੋਰ ਸ਼ੇਅਰ ਕਰ ਦਿਓ ਦੋਸਤਾਂ ਨੂੰ, ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਓ ਤਾਂ ਤੁਹਾਡੀ ਬੜੀ ਮਿਹਰਬਾਨੀ ਹੋਊਗੀ। ਸਬਸਕ੍ਰਾਈਬਰ ਜਿਹੜੇ ਹੈਗੇ ਆ ਉਹ ਘੱਟ ਆ, ਡੇਢ ਦੋ ਸੌ, ਉਹ ਤੁਸੀਂ ਪੂਰੇ ਕਰ ਦਿਓ ਤਾਂ ਬਹੁਤ ਬਹੁਤ ਮਿਹਰਬਾਨੀ ਹੋਊਗੀ ਤੁਹਾਡੀ ਦੋਸਤੋ। ਹਜ਼ਾਰ ਗਿਆਰਾਂ ਸੌ ਸਬਸਕ੍ਰਾਈਬਰ ਹੋ ਜਾਣ ਤਾਂ ਚੈਨਲ ਸਹੀ ਚੱਲ ਪਊਗਾ। ਅਤੇ ਇਸੇ ਕਰਕੇ ਰੋਕ ਲੱਗੀ ਪਈ, ਬ੍ਰੇਕ ਲੱਗੇ ਪਏ ਅਤੇ ਸਬਸਕ੍ਰਾਈਬ ਘੱਟ ਹੈ। ਸਬਸਕ੍ਰਾਈਬ ਜਿਹੜੇ ਹੈਗੇ ਲੋਕ ਉਹ ਕਰ ਦੇਣ ਤਾਂ ਬਹੁਤ ਬਹੁਤ ਮਿਹਰਬਾਨੀ ਹੋਊਗੀ ਦੋਸਤੋ ਤੁਹਾਡੀ। ਮੀਂਹ ਦੇ ਬਾਰੇ ਤੁਹਾਨੂੰ ਦੱਸ ਰਿਹਾ ਸਾਂ ਮੈਂ, ਮੀਂਹ ਜਿਹੜਾ ਪੈ ਰਿਹਾ ਪਿੰਡ ਸਿੱਖਵਾਲਾ ਬਲਾਕ ਲੰਬੀ ਵਿਖੇ, ਦੇਖ ਰਹੇ ਹੋ ਤੁਸੀਂ ਬਰੀਕ ਕਣੀਆਂ ਦਾ ਮੀਂਹ ਪੈ ਰਿਹਾ, ਕਿਣਮਿਣ ਕਣੀਆਂ ਚੱਲ ਰਹੀਆਂ। ਇੰਨੀ ਕੁ ਮੱਠੀ ਰਫਤਾਰ 'ਤੇ ਮੀਂਹ ਕਾਫੀ ਦੇਰ ਤੱਕ ਪਈ ਜਾਂਦਾ। ਬਿਜਲੀ ਥੋੜ੍ਹੀ ਦੇਰ ਲਈ ਰੁਕਿਆ ਸੀ, ਫਿਰ ਫਿਰ ਉਸੇ ਤਰ੍ਹਾਂ ਹੀ ਮੀਂਹ ਚੱਲ ਪਿਆ। ਸ਼ੀਸ਼ਾ ਥੋੜ੍ਹਾ ਜਿਹਾ ਸਾਫ਼ ਕਰ ਲਾਂ ਮੈਂ। ਲਓ ਜੀ, ਦੇਖੋ ਕਣੀਆਂ ਦੇ ਨਜ਼ਾਰੇ, ਪੈ ਰਹੀਆਂ ਕਣੀਆਂ। ਪਿੰਡ ਸਿੱਖਵਾਲਾ, ਬਲਾਕ ਲੰਬੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਨੇੜੇ ਰਾਜਸਥਾਨ। ਪੰਜਾਬ ਦੇ ਵਿੱਚ ਵੀ ਸ਼ਾਇਦ ਮੀਂਹ ਪੈ ਰਿਹਾ ਹੋਣਾ, ਪਰ ਇਹ ਰਾਜਸਥਾਨ ਦੇ ਇਲਾਕੇ ਦੇ ਨੇੜੇ ਰਹਿ ਜਾਂਦੇ ਹਾਂ ਅਸੀਂ। ਸਾਡੇ ਸ਼ਿਵਦੇ ਵਾਲੇ ਪਾਸਿਓਂ ਜ਼ਿਆਦਾ ਮੀਂਹ ਆਉਂਦਾ ਹੁੰਦਾ, ਇਸ ਲਈ ਮੇਰੇ ਖਿਆਲ ਪੱਕਾ ਤਾਂ ਨਹੀਂ ਕਹਿ ਸਕਦਾ ਮੈਂ ਪੰਜਾਬ ਦੇ ਵਿੱਚ ਵੀ ਮੀਂਹ ਹੈ ਜਾਂ ਨਹੀਂ ਹੈ, ਪਰ ਸਾਡੇ ਇਲਾਕੇ ਦੇ ਵਿੱਚ ਸੁਬਾਹ ਸਾਢੇ ਤਿੰਨ ਵਜੇ ਤੋਂ ਥੋੜ੍ਹੀ ਦੇਰ ਪਹਿਲਾਂ ਤੋਂ ਹੀ ਮੀਂਹ ਪੈ ਰਿਹਾ, ਸਾਢੇ ਤਿੰਨ ਤੋਂ। ਅਜੇ ਦਿਨ ਨਹੀਂ ਚੜ੍ਹਿਆ, ਨਹੀਂ ਤਾਂ ਤੁਹਾਨੂੰ ਬਾਹਰੋਂ ਵੀ ਦਿਖਾਉਣਾ ਸੀ ਮੈਂ ਕੀ ਹਾਲਾਤ ਹੈ। ਬਾਹਰ ਤਾਂ ਹਨੇਰਾ, ਸਿਰਫ ਲਾਈਟਾਂ ਦਾ ਚਾਨਣ ਹੈ।
ਬੱਦਲਵਾਈ ਹੋਈ ਪਈ ਹੈ। ਮੈਂ ਮੈਪ ਦੇਖਿਆ ਸੀ ਵੈਦਰ ਰੀਡਰ 'ਤੇ। ਲਓ ਜੀ, ਬਾਬਾ ਜੀ ਵੀ ਸਪੀਕਰ ਚਾਲੂ ਹੋ ਗਿਆ, ਬਾਬਾ ਜੀ ਬੋਲ ਪਏ ਆ, ਸੁਣ ਰਹੇ ਹੋਣੇ ਆ ਤੁਹਾਨੂੰ। ਪਰਮਾਤਮਾ ਸਭ ਨੂੰ ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਮਿਹਰ ਭਰਿਆ ਹੱਥ ਰੱਖੇ ਤੁਹਾਡੇ ਤੇ। ਤੇ ਦੋਸਤੋ, ਬੇਨਤੀ ਫਿਰ ਕਰਦਾ ਹਾਂ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਾ ਦਿਓ। ਜੋ ਵੀ ਸੱਜਣ ਜੁੜੇ ਹੋ ਤੁਸੀਂ, ਜਿੰਨੇ ਵੀ ਜੁੜੇ ਹੋ, ਸਾਰਿਆਂ ਨੂੰ ਬੇਨਤੀ ਹੈ, ਵੀਡੀਓ ਬਾਅਦ 'ਚ ਦੇਖੋਗੇ ਤਾਂ ਵੀ ਤੁਹਾਡੇ ਅੱਗੇ ਬੇਨਤੀ ਹੈ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਾ ਦਿਓ, ਤਾਂ ਜੋ ਜਿਹੜਾ ਮੈਂ ਹੋਰ ਉਤਸ਼ਾਹ ਨਾਲ ਵੀਡੀਓ ਪਾ ਸਕਾਂ। ਵੀਡੀਓ ਨੂੰ ਦੇਖੋ, ਫੁੱਲਾਂ ਦੀ ਰੰਗਤ। ਹੋਰ ਪੇਂਡੂ ਵੀਡੀਓ ਬਹੁਤ ਹੁੰਦੀਆਂ ਜਿਹੜੀਆਂ ਪਾਉਣ ਵਾਲੀਆਂ ਹੁੰਦੀਆਂ, ਪਰ ਹੌਸਲਾ ਅਫਜ਼ਾਈ ਤੋਂ ਬਗੈਰ ਕੁਝ ਨਹੀਂ ਹੁੰਦਾ। ਤੁਸੀਂ ਅਗਰ ਮਿਹਰਬਾਨੀ ਕਰੋਗੇ ਤਾਂ ਬਹੁਤ ਸ਼ੁਕਰੀਆ, ਧੰਨਵਾਦ ਹੋਊਗਾ ਤੁਹਾਡਾ। ਜਿਹੜੇ ਵੀ ਸੱਜਣਾ ਨੇ ਲਾਈਵ ਦੇ ਵਿੱਚ ਸ਼ਿਰਕਤ ਕੀਤੀ, ਸਾਰਿਆਂ ਦਾ ਧੰਨਵਾਦ, ਮਿਹਰਬਾਨੀ, ਸ਼ੁਕਰੀਆ। ਕਣੀਆਂ ਦੇਖੋ, ਕਣੀਆਂ ਦੇ ਨਜ਼ਾਰੇ ਦਿਸ ਰਹੇ ਆ ਲਾਈਟ ਦੇ ਚਾਨਣੇ, ਵੈਸੇ ਤਾਂ ਨਹੀਂ ਪਤਾ ਲੱਗਦਾ। ਦੋਸਤੋ, ਬੇਨਤੀ ਫਿਰ ਕਰਦਾ ਅਖੀਰ 'ਤੇ ਕਿ ਮੇਰੇ ਇਸ ਚੈਨਲ ਨੂੰ, ਸਤਵਿੰਦਰ ਸਿੰਘ ਰਾਜਪਾਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। YouTube channel ਨੂੰ, ਤੁਹਾਡਾ ਆਪਣਾ ਚੈਨਲ ਹੈ। ਵੀਡੀਓ ਦੇਖੋ, ਇਹਦੇ 'ਚ ਵੱਧ ਤੋਂ ਵੱਧ ਵੀਡੀਓ ਬਹੁਤ ਨੇ, ਜਿੰਨੀਆਂ ਵੀ ਦੇਖੋਗੇ ਤੁਸੀਂ ਹਰ ਤਰ੍ਹਾਂ ਦੀ ਵੰਨਗੀ ਦੀਆਂ ਵੀਡੀਓ ਹੈ, ਪੇਂਡੂ ਪੱਧਰ ਦੀਆਂ ਵੀਡੀਓ ਹੈਗੀਆਂ। ਦੇਖੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਅਤੇ ਹੁਣ ਮੈਂ ਤੁਹਾਡੇ ਤੋਂ ਦੋਸਤੋ ਚਾਹੁੰਦਾ ਇਜਾਜ਼ਤ, ਬਹੁਤ ਬਹੁਤ ਸ਼ੁਕਰੀਆ। ਜਿਉਂਦੇ ਵਸਦੇ ਅਤੇ ਹਮੇਸ਼ਾ ਹੱਸਦੇ ਰਹੋ। ਸਤਿ ਸ਼੍ਰੀ ਅਕਾਲ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਖੁਸ਼ੀਆਂ ਮਾਣੋ।
ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਗਹਿਰੇ ਕਰਕੇ ਜੀਵ।